ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ ਤੇ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ ਤੇ ਦੋ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ।
ਹਾਂਜੀ।
ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਕਰੀ।
ਫੋਨ ਨੰਬਰ ਹੈਗਾ 79733 44841।
ਹਾਂਜੀ। ਠੀਕ ਆ।
ਹਾਂਜੀ।
ਤੇ ਅੱਜ ਫਿਰ ਹੈਗੀਆਂ ਆਪਣੇ ਕੋਲ ਚਾਰ ਨਾ?
ਹਾਂਜੀ। ਵੀਰ, ਹੈ ਤੇ ਛੇ ਹੀ, ਦੋ ਵਿਕ ਗਈਆਂ ਸਵੇਰੇ।
ਦੋ ਬੱਚੇ। ਅੱਛਾ।
ਹਾਂਜੀ, ਵੇਚਣ ਵਾਲੇ ਵੀਰ ਹੀ ਲੈ ਗਿਆ।
ਠੀਕ ਆ ਜੀ।
ਬਾਕੀ ਆਪਣਾ ਥਾਂ ਥੋੜੀ ਤੰਗੀ ਆ।
ਹਾਂਜੀ।
ਉਹਦੇ ਕਰਕੇ ਉਹਦੇ ਤੇ ਉਦਾਂ ਪਾਉਣੀਆਂ ਵੀਡੀਓ ਦੇ ਵਿੱਚ ਹੀ, ਬਾਰਿਸ਼ ਦਾ ਚੱਲਣ ਡਿਆ ਮੌਸਮ ਆ।
ਅੱਛਾ।
ਤੇ ਉਹਦੇ ਨਾਲ ਪੱਠੇ ਪੁੱਠੇ ਨਹੀਂ ਪੈਣ ਡੇ।
ਠੀਕ ਆ।
ਹਾਂਜੀ ਵੀਰ ਜੀ।
ਚਲੋ ਸ਼ੁਰੂਆਤ ਫਿਰ ਆ ਕਾਲੀ ਗਾਂ ਤੋਂ ਹੀ ਕਰ ਲਈਏ ਆਪਾਂ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਵੀਰ ਜੀ ਬਹੁਤ ਠੰਡੀ ਏ, ਏਦਾਂ ਬਹਿ ਜਾਓ, ਭਾਵੇਂ ਖੱਬੇ ਬੰਨੇ ਬਹਿ ਜਾਓ। ਆਹ ਵੇਖੋ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਵੀਰ ਜੀ?
ਇਹਨੂੰ ਸੂਈ ਨੂੰ ਵੀਰ ਜੀ 20 ਦਿਨ ਹੋ ਗਏ ਜੇ, ਮਗਰ ਇਹਦੇ ਵੱਛੀ ਜੇ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਸ ਟਾਈਮ ਜੇ ਕੋਈ ਆਨਲਾਈਨ ਮੰਗਾਊ ਮੇਰਾ ਭਰਾ, ਉਹਨੂੰ 10 ਲੀਟਰ ਦੀ ਗਾਰੰਟੀ ਫੁੱਲ।
ਹਾਂਜੀ। ਅੱਛਾ।
ਤੇ ਜੇ ਕੋਈ ਘਰ ਆ ਕੇ ਚੋਊਗਾ, ਉਹਨੂੰ 12 ਲੀਟਰ ਚਵਾਵਾਂਗੇ।
ਹਾਂ। ਅੱਛਾ।
ਹਾਂਜੀ ਹਾਂਜੀ, ਚਵਾਈ ਲੱਗੀ ਹੋਊਗੀ ਇੱਕ ਨੰਬਰ, ਭਾਵੇਂ 5 ਸਾਲ ਦਾ ਬੱਚਾ ਪੈ ਗਿਆ, ਮੋਟੀ ਧਾਰ ਹੋਊ ਪੋਲੀ, ਕੋਈ ਭੂਰ ਕੋਈ ਛੱਟਾ ਨਾ ਹੋਊਗਾ।
ਬਾਕੀ ਇਹ ਆ ਵੀ ਇੱਥੇ ਕੋਈ ਚੁਆਈ ਕਰਕੇ ਨਾ ਵੇਖ ਚਾਖ ਕੇ ਖੜੇ।
ਵੀਰ ਜੀ, ਆਪਾਂ ਤੇ ਹਰ ਵੀਡੀਓ ਕਹਿੰਦੇ ਆ ਵੀ ਪੈਸੇ ਬੜੇ ਔਖੇ ਬਣਦੇ ਆ, ਜਿੱਦਾਂ ਕਿਤੋਂ ਵੀ ਡੰਗਰ ਲੈਣਾ ਮੁੜ ਕੇ ਉਲਾਂਭੇ ਦੇਣੇ, ਇੱਥੇ ਆਓ, ਦੋ ਟਾਈਮ ਤਸੱਲੀ ਕਰੋ ਆਪਣੀ। ਸਾਹ ਵਾਲੀਆਂ ਚੀਜ਼ਾਂ ਕਿਸੇ ਟਾਈਮ ਪੈਂਡੇ ਜਾ ਕੇ ਡੰਗਰ ਦੁੱਧੋਂ ਘੱਟ ਵਧ ਜਾਂਦਾ ਵਾ।
ਹਾਂਜੀ ਹਾਂਜੀ।
ਇੱਕ ਦੋ ਦਿਨ ਉਹਨੂੰ ਵੇਖਣਾ ਵੀ ਚਾਹੀਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਦੂਜਾ ਸੂਆ ਵੀਰ ਜੀ।
ਠੀਕ ਹੈ ਜੀ।
ਹਾਂਜੀ। ਵੀਰ ਜੀ, ਇਹ ਨਹੀਂ ਜੀ ਉੱਥੇ ਇੱਧਰ ਖੁੱਲਿਆ ਪਤਾ ਆ ਕਰਦੇ ਘਰ ਕਰਦੇ, ਭਾਵੇਂ ਇੱਦਾਂ ਬਹਿ ਸਕਦੇ।
ਠੀਕ ਆ।
ਉਹ ਨਹੀਂ ਗੱਲ ਹੈਗੀ। ਹਾਂ ਵੇਖ ਕਿੱਡਾ ਟੌਪ ਦਾ ਥਣ ਲੱਗਾ ਜੀ। ਹੈ ਵੀ ਕ੍ਰੋਸ ਬਰੀਡ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਬਾਕੀ ਵੀਰ ਜੀ ਕੋਈ ਸਾਂਭ ਵਾਲੇ ਵੀਰ ਹੋਰ ਲੈ ਗਿਆ ਨਾ, ਜ਼ਿਆਦਾ ਦੁੱਧ 13-14 ਕਿਲੋ ਪਾਈ ਹੋ, ਕਿਉਂ ਗਾੜੀ ਮੀਂਹ ਮੂੰਹ ਪੈਣ ਡਿਆ ਬਣੇ ਆ।
ਹਾਂਜੀ ਹਾਂਜੀ।
ਹਾਂਜੀ। ਮੁੱਲ ਬਾਕੀ ਤੁਸੀਂ ਦੱਸ ਦਿਓ ਵੀਰ ਜੀ।
ਜੇ ਅੱਜ ਆ ਕਰੀਏ, ਆਪ ਹੀ ਦੱਸਣਾ ਜੀ।
ਮੁੱਲ ਤੇ ਵੀਰ ਜੀ 35,000 ਦੇ, ਬਾਕੀ ਤੁਸੀਂ ਕਰਾਓ ਮਾਣ।
ਕਿੰਨੇ ਦੀ? 32 ਦੇ ਦਈਏ?
32,000 ਦੀ?
ਹਾਂਜੀ।
ਵੀਰ ਜੀ 31,000 ਹੀ ਦੇਵਾਂਗੇ।
ਅੱਛਾ, 31,000।
ਉਹ 'ਚ 200 ਰੁਪਏ ਛੋਟ। ਕੋਈ ਬਹੁਤੀਆਂ ਵੀਰ ਵਾਰੀਆਂ ਲਾਵੇ।
ਠੀਕ ਹੈ ਜੀ। ਠੀਕ ਹੈ।
ਵੈੜ ਕੱਦ ਕਾਠ ਵੀ ਚੰਗਾ, ਚਵਾਈ ਇੱਕ ਨੰਬਰ, ਦੁੱਧ ਪੂਰਾ, ਮਗਰ ਵੱਛੀ।
ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਆ ਗਈ ਹੁਣ?
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 6 ਦਿਨ ਹੋ ਗਏ ਜੀ।
ਅੱਛਾ, ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ ਹੁਣ?
ਹਾਂਜੀ। ਇਹਦੇ ਤੋਂ ਵੀਰ ਜੀ ਕੋਈ ਦੁੱਧ ਮੰਨ ਲੇ, ਕੋਈ ਬੌਲਾ ਮੰਨ ਲੇ, ਤੇ ਹੈ 12 ਕਿਲੋ ਹੀ ਆ, ਤੇ ਪਰ ਆਪਾਂ 10 ਹੀ ਕਹੀਏ ਜਿਹੜਾ ਪੱਕਾ ਵੀਰ ਜੀ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ ਸੂਈ ਨੂੰ ਸਿਰਫ 6 ਦਿਨਾਂ ਚ ਮੈਲਾ ਮੂਲਾ ਮਾਰਨਾ, ਕਿਸੇ ਦੇ ਘਰ ਵੀ ਚਲ ਗਈ ਜਾ ਕੇ ਮਾਰੂਗੀ ਮੈਲਾ, ਦੁੱਧ ਜ਼ਿਆਦਾ ਕਹਿੰਦਾ 14-15 ਕਿਲੋ ਪਾਊ ਵੱਛੀ। ਹਾਂਜੀ ਵੀਰ ਜੀ।
ਤੋਰੋ ਫਿਰ ਇਹਨਾਂ ਨੂੰ ਇੱਕ ਥਣ ਦੇਖ ਸਕਦੇ ਤੇ ਵੀ ਲਾਗੇ ਤਾਂ।
ਬਾਕੀ ਵੀਰ ਥੋੜਾ ਡਰਦੀ ਹੈ ਕੈਮਰੇ ਪਾਸੇ, ਤੇ ਬਾਕੀ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਹਿੱਲੂਗੀ ਨਾ, ਇਹ ਗੱਲ ਦੀ ਗਰੰਟੀ, ਠੰਡੀ ਆਪਣੀ।
ਠੀਕ ਹੈ ਜੀ। ਅੱਛਾ, ਬਾਕੀ ਇਹ ਕਿ ਸਾਰੀਆਂ ਸੂਈਆਂ ਸਵਾਈਆਂ ਵਾ, ਆਪਣੀ ਇੱਥੋਂ ਹੀ ਚਵਾਈ ਕਰਕੇ ਵੇਖ ਚਾਖ ਕੇ ਖੜੋ। ਸਾਡੀ ਤੇ ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ।
ਬਾਕੀ ਕੈਮਰੇ ਥੋੜਾ ਡਰਦੀ ਜੇ। ਕਿੱਥੇ ਜਾਣਾ ਵਾ? ਬੱਚੇ ਵੀ ਅੰਦਰ ਬੱਝੇ ਨਾ, ਉਹਨਾਂ ਕਰਕੇ ਡਰਦੀ ਤਾਂ ਮੈਂ ਤੁਹਾਨੂੰ ਭਾਂਡਾ ਖਾ ਦੋ। ਕੀ ਕਰਨਾ
ਬਾਕੀ ਥੋੜਾ ਜਿਹਾ ਡਰਦੀ ਡਰਦੀ ਜੀ ਆ।
ਵੀਰ ਜੀ? ਬੱਚੇ ਦਾ ਬਣਾ ਕੇ
ਇੱਕ ਇਹ ਲਾਗੇ ਨਾਲ ਮੇਨ ਸੜਕ ਵੀ ਆ ਤੇ ਉੱਤੋਂ ਵੀ ਗੱਡੀਆਂ ਲੰਘਦੀਆਂ ਤੇ ਉੱਤੋਂ ਵੀ ਡਰ ਜਾਂਦੀ, ਹਾਰਨ ਹੁਰਨ ਵੱਜਦੇ ਆ। ਜਿਹੜਾ ਮਜੀਠੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਮੇਨ ਰੋਡ ਜਾਂਦਾ, ਉਹ ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਦਾ ਘਰ ਆ ਜਿਹੜਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਬਾਕੀ ਵੀਰ ਜੀ ਇਹ ਨਾ ਆਖੇ ਭਾਈ ਦਾ ਵੇਖ ਕੇ ਵੀ ਸ਼ਾਇਦ ਕੌੜੇ ਨਾ ਕਿੱਦਾਂ ਵਾ, ਵੰਗਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਅੱਛਾ ਅੱਛਾ,
ਹਾਂਜੀ, ਏਦਾਂ ਨੂੰ ਲੱਤੋਂ ਲੱਤ ਨਾ ਪੁੱਟੂ ਵੱਛੀ।
ਠੀਕ ਆ,
ਪਹਿਲਾ ਸੂਆ ਵੱਛੀ ਯਾਰ ਪੱਕੇ ਸੂਈ ਵੀਰ ਜੀ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਸੰਘਣਾ ਇਹਦਾ 4.5 ਫੈਂਟ ਵਾਲਾ ਜੇ, ਤੇ ਮਗਰੀ ਵੱਛੀ।
ਤੇ ਮੁੱਲ?
ਮੁੱਲ ਵੀਰ ਵੇਖੋ, ਜੇ ਥੋੜਾ ਕੱਦ ਹੁੰਦਾ ਮੁੱਠੀ ਕੁ ਹੋਰ ਵੀਰ ਜੀ, ਕੱਦ ਨਾ ਇਹਦਾ ਵੱਡਾ ਵਾ ਨਾ ਇਹਦਾ ਨਿੱਕਾ, ਠੀਕ ਹੈ ਵੀਰ ਜੀ, ਵਿਚਕਾਰ ਦਾ ਮੇਰੇ ਜਿੱਦਾਂ ਘਰ ਵਾਲੇ ਡਿਮਾਂਡ ਕਰਦੇ ਅੱਜ ਕੱਲ੍ਹ।
ਹਾਂਜੀ ਹਾਂਜੀ, ਵਿੱਚ ਲਾ ਜਾ ਮੇਲ ਆ ਹਨਾ। ਹਾਂਜੀ
ਨਹੀਂ ਤਾਂ ਕੱਦ ਮਸਾਂ ਹੁੰਦਾ ਤੇ ਫਿਰ ਤਾਂ ਵੱਛੀ ਵੀਰ ਜੀ 50,000 ਦੀ ਸੀ।
ਹਾਂਜੀ, ਕਿੰਨੇ ਦੀ ਹੋਊਗੀ?
ਹੁਣ ਕਿੰਨੀ ਦੱਸੋ ਤੁਸੀਂ? 45 ਦੇ ਦਈਏ ਵੀਰ ਜੀ?
ਨਹੀਂ, 45 ਦੀ ਨਹੀਂ, ਤੁਸੀਂ ਆਪ ਹੀ ਦੱਸਣੀ ਜੇ
ਦੱਸੋ, ਕੋਈ ਗੱਲ ਨਹੀਂ, ਕਰਾਓ ਮਾਨ। ਵੱਛੀ ਵੀਰ ਜੀ ਦੇ ਦਈਏ ਫਿਰ 42,000 ਦੀ।
ਕਿ ਹੋਰ ਕਰਦੀ ਹੈ ਵਿੱਚੋਂ।
ਵੀਰ ਜੀ ਕਰਾਂਗੇ ਮਾਨ, ਕੋਈ ਭਰਾ ਕੋ ਫੋਨ ਕਰਾਂਗੇ ਮਾਨ।
ਅੱਛਾ,
ਬਾਕੀ ਇਹਦੇ ਵਿੱਚੋਂ ਵੀਰ ਜੀ ਇਹਦੇ 200 ਰੁਪਇਆ ਛੋਟ ਹੋਣੀ ਜੀ, ਤੇ ਇਹ ਚੋਂ ਮਾਨ ਕਰਦਾ, ਕੋਈ ਗੱਲ ਨਹੀਂ ਜੀ।
ਠੀਕ ਆ, ਚਲੋ ਕੋ ਫੋਨ ਲਾਵੇ ਕਰੀ ਹਨਾ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਆ ਜਿਹੜੀ ਜੇ, ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਤੋਕੜ ਵੀਰ ਜੀ, ਇਹ ਵੀਰ ਜੀ ਅੱਜ ਹੀ ਆਪਣੇ ਉਹ ਘਰ ਵਾਲੇ 8 ਕਿਲੋ ਕਹਿੰਦੇ ਸੀ, ਤੇ ਆਪਾਂ 7 ਹੀ ਕਹਿੰਦੇ ਵੀਰ ਕਿਸੇ ਨੂੰ।
ਹਾਂਜੀ, ਤੋਰੋ ਹਾਂ ਫਿਰ ਇਹਨੂੰ।
ਹਾਂਜੀ
ਥਣ ਦੇਖ ਸਕਦੇ ਤੇ ਵੀ ਲਾਗੇ ਤਾਂ।
ਹਾਂ, ਤੁਹਾਨੂੰ ਖਾ ਦੇ ਚੰਗੀ ਤਰ੍ਹਾਂ ਦਾ। ਬਾਕੀ ਵੀਰ ਜੀ ਹੈ ਯਾਦ ਦੱਸਣ ਵਾਲੀ ਆ, ਜੇ ਕਿਤੇ ਕੱਲ ਨੂੰ ਬਣ ਹੀ ਜਾਵੇ ਫਿਰ ਰੁਪਈਆਂ ਦੀ ਆ।
ਠੀਕ ਹੈ ਜੀ।
ਹੈ ਇਹ ਵੀ ਠੰਡੀ ਧੀਰੀ ਆ ਵੀਰ ਜੀ, ਪਰ ਮਹਾਰਾਜ ਆਪਾਂ ਚਵਾ ਕੇ ਦੇਣਾ ਤੇ ਦੋਵੇਂ ਟਾਈਮ ਉਹਦਾ ਡੰਗਰ ਭੇਜਣਾ ਹੀ ਇਹਦੇ।
ਉਹ ਤੇਰਾ ਦੁੱਧ ਹੈਗਾ ਪੱਕਾ 7 ਲੀਟਰ? ਅੱਛਾ,
ਹਾਂਜੀ
ਚਲੋ ਲੈ ਜਾਓ।
ਚਲੋ।
ਬਾਕੀ ਵੱਛੀ ਵੀਰ ਜੀ ਪੂਰੇ ਕੱਦ ਕਾਠ ਵਾਲੀ ਹੈ।
ਹਾਂਜੀ, ਤੇ ਇਹਦਾ ਫਿਰ ਮੁੱਲ
ਹਾਂਜੀ, ਮੁੱਲ ਕਰਦੀ 20,000 ਰੁਪਏ ਵੀਰ ਜੀ,
ਜਾਇਜ਼ ਜਿਹਾ ਕਰੋ,
ਕਿ ਬੱਝੀਆਂ ਰਹਿਣੀਆਂ ਮੁੜ ਕੇ ਇੱਥੇ। ਮੁੱਲ ਵੀਰ ਜੀ ਇਹਦਾ 16,000 ਜੇ, ਬਾਕੀ ਕਰਾ ਲਓ ਮਾਨ।
15 ਦੇ ਦਈਏ।
ਉਹ ਚ ਵੀਰ ਜੀ ਕਰਾਂਗੇ ਥੋੜਾ ਬਹੁਤਾ ਮਾਨ, ਕੋਈ ਗੱਲ ਨਹੀਂ ਆ।
ਅੱਛਾ, ਤੇ ਆ ਜਿਹੜੀ ਕੈਂਡ ਤੇ ਜੇ, ਇਹ ਨਵਾਈ ਨਹੀਂ ਜੀ,
ਹਾਂਜੀ, ਇਹ ਵੀਰ ਜੀ ਗਿਫਟ ਵੀਰ ਜੀ, ਤੁਹਾਨੂੰ ਥਾਂ ਆਪਣੇ ਥੋੜੀ ਤੰਗੀ ਆ ਉੱਥੇ,
ਇਹਨਾਂ ਵੀ ਵਿਚਾਰੀ ਨੂੰ ਨਵਾ ਦਿੰਦੇ ਕਿ।
ਆਹ ਠੰਡ ਦਾ ਲਾਜੇ ਕਿਤੇ।
ਠੀਕ ਆ।
ਇਹ ਵੀਰ ਜੀ ਵੈੜ ਹੈਗੀ ਆ ਪਹਿਲਾ ਸੂਆ, ਤੋਕੜ ਆ।
ਅੱਛਾ ਅੱਛਾ
ਹਾਂਜੀ, ਤੇ ਇਹਦੇ ਕੋਲ ਵੀਰ ਜੀ ਜਿਹੜਾ ਦੁੱਧ ਹੈਗਾ ਵਾ 4 ਕਿਲੋ ਦੋਵਾਂ ਟਾਈਮਾਂ, 3.5 ਵਜੇ 4 ਹੋ ਜੇ।
ਅੱਛਾ,
ਵੱਛੀ ਹੈਗੀ ਵੀਰ ਜੀ ਠੰਡੀ ਸੀ ਰਾਹ ਵੇਖੋ।
ਠੀਕ ਆ,
ਇੱਕ ਆਪਾਂ ਚੀਜ਼ ਦੱਸਣੀ ਹੈ ਵੀਰ ਜੀ, ਇਹ ਕਿਸੇ ਵੀਰ ਕੋਲ ਲਈ ਤੇ ਉਹਨੇ ਬੱਜਰ ਤੇ ਬੰਨਤੀ ਸੀ ਤੇ ਥਣਾ ਮਾੜੇ ਜ਼ਖਮ ਹੋ ਗਏ। ਆਹ ਵੇਖੋ, ਆਹ ਸੁੱਕ ਗਿਆ, ਆਹ ਵੇਖੋ ਦਾਣਾ, ਆਹ ਸੁੱਕ ਗਏ ਆ।
ਠੀਕ ਆ। ਆ ਜਿਸ ਤਰ੍ਹਾਂ ਕਈ ਵਾਰੀ ਟੱਕ ਜੇ ਲੱਗ ਜਾਂਦੇ।
ਹਾਂਜੀ ਹਾਂਜੀ, ਆਹ ਵੇਖੋ, ਕੋਈ ਗਿੱਲਾ ਜ਼ਖਮ ਨਹੀਂ ਹੈਗਾ। ਤੇ ਕਿਸੇ ਟਾਈਮ ਨਾ ਲੱਤ ਮਣੀ ਮਾਰਦੀ ਨਹੀਂ ਆ, ਐਦਾਂ ਮਾੜੀ ਚੁੱਕ ਕੇ ਰੱਖੋ ਵੀ ਡਰਦੀ ਆ ਅਸਲ ਵਿੱਚ ਵਿਚਾਰੀ।
ਅੱਛਾ, ਤੋਰ ਦੋ ਇਹਨੂੰ ਫਿਰ।
ਤੋਰਦੀ ਇਹਨੂੰ ਵੀ,
ਚਲੋ ਤੋਰ ਕੇ ਕਿਸੇ ਵੀਰ ਨੇ ਪੈਸੇ ਖਰਚਣੇ ਆ ਤੇ ਪਤਾ ਲੱਗ ਜਾਂਦਾ ਤੋਰੇ ਤੋਰੇ ਦਾ।
ਇਹ ਵੀ ਗੱਲ ਹੈ ਜੀ। ਦੇਖੋ ਆਪਾਂ ਵੀਰ ਸੱਚੀ ਗੱਲ ਦੱਸਣ ਦੇ ਆਏ ਸੱਚਾਈ ਦਾ ਮੁੱਲ ਹੈ ਵੀਰ ਕਿ ਨਹੀਂ, ਮੁੜ ਕੇ ਕੱਲ੍ਹ ਕਿਸੇ ਦੇ ਘਰ ਜਾ ਕੇ ਕਰਾਂ।
ਹਾਂਜੀ ਹਾਂਜੀ,
ਬਾਕੀ ਹੈ ਵੀਰ ਜੀ ਵੈੜ ਆ,
ਚਲੋ ਆ ਲੈ ਆਓ। ਤੇ ਇਹਦਾ ਫਿਰ ਮੁੱਲ?
ਦੇ ਦਈਏ ਵੀਰ ਜੀ 10,000 ਦੀ।
ਨਹੀਂ, 10,000 ਦੀ ਨਹੀਂ ਜਾਣੀ ਇਹ, ਤੁਸੀਂ ਦੱਸਣਾ ਵਾ,
ਕਿੰਨੇ ਜਾਣੇ ਤੁਸੀਂ ਦੱਸ ਦਿਓ ਫਿਰ। 8 ਦੀ ਦੇ ਦਈਏ, ਕਰਾਓ ਮਾਨ, ਕੋਈ ਗੱਲ ਨਹੀਂ ਵੀਰ ਜੀ, ਫਿਰ ਕੀ ਆ, ਖੁੱਲਾ ਖੁੱਲਾ ਕਰੋ ਤੁਸੀਂ, ਕੋਈ ਗੱਲ ਨਹੀਂ ਹੈ।
ਤੁਸੀਂ ਕਰੋ ਆਪ ਹੀ, ਜੱਸ ਨੂੰ ਕਰੋ। ਖੁੱਲਾ ਕਿੰਨਾ ਕਿਹਦਾ ਕਰ ਦਈਏ? 5000 ਦੀ ਦੇ ਦਈਏ।
ਦੱਸ ਦਿਓ ਤੁਸੀਂ ਇੱਕ ਵਾਰੀ, ਦੱਸੋ ਸਹੀ ਕਿੰਨੇ ਦੀ?
ਪੰਜ ਦੀ, ਪੰਜ ਦੀ।
5 ਦੀ? 4500 ਦੀ ਵੀਰ ਜੀ।
ਅੱਛਾ,
ਹਾਂਜੀ, ਆਓ, ਇਹ ਵੀ ਬੋਰ ਆ ਜੱਟ ਦੇ ਪੱਕੇ।
ਠੀਕ ਆ।
ਹਾਂਜੀ, ਹੈ ਵੈੜ ਕੋਈ ਸਾਹਮਣੇ ਦੁੱਧ ਬਾਜੂ, ਜਿਹੜੀ ਗੱਲ ਹੈ ਪਹਿਲਾਂ ਦੱਸਤੀ ਆ।
ਅੱਛਾ, ਠੀਕ ਹੈ ਜੀ,
ਹਾਂਜੀ, 4500 ਤੋਂ ਵਿੱਚ 100 ਰੁਪਏ ਛੋਟ ਕਰਾਂਗੇ ਹੁਣ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਬਾਕੀ ਇੱਥੇ ਆਓ ਚਵਾਈ ਕਰੋ।
ਤੇ ਬਾਕੀ ਬੱਚੇ ਤੁਹਾਨੂੰ ਦਿਖਾ ਦਿੰਦੇ ਆ ਤੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ। ਆਹ ਬੱਚੇ ਜਿਹੜੇ ਦੋਵਾਂ ਦੇ ਆਹ ਤੁਸੀਂ ਦੇਖ ਸਕਦੇ ਜੀ, ਦੋਵੇਂ ਜਿਹੜੀਆਂ ਵੱਛੀਆਂ ਵਾ।
ਵੱਛੀਆਂ ਜੇ ਦੋਵੇਂ।
ਆਹ ਵੱਛੀ ਜਿਹੜੀ ਪਹਿਲੇ ਨੰਬਰ ਵਾਲੀ ਦੀ ਤੁਸੀਂ ਆਪਣੀ ਸਮਝਣਾ ਵੇਖ ਸਕਦੇ ਕਿੰਨੇ ਕੁ ਦਿਨਾਂ ਦੀ ਆ, ਤੇ ਆਹ ਦੂਸਰੇ ਨੰਬਰ ਵਾਲੀ ਦੀ ਆ।